ਇੱਥੇ ਆ ਗਿਆ ਮੱਧਿਆੜੀਆਂ ਨਾਲੇ ਮਾਰ ਰਸ਼ਕੇ ਵਾਗ ਆ ਗਏ ਬੋਰੀਆਂ ਛੋੜੋਗੇ ਬੱਚੇ ਘੋਲੇਗੀ ਉਹ ਬੱਚੇ ਬਸੇ ਇਹ ਗੁੱਡੇ ਬਾਤ ਕੀ ਕਰਨਗੇ ਆਏ ਡੱਕਗੇ ਗੁੱਡੇ ਬਾਗ ਤੁਸੀਂ ਸਰ ਮੰਤਰੀ ਦਾ ਵੀਡੀਓ ਕਢਾ ਕੇ ਦੇਖੋ ਪਹਿਲੇ ਕਢਾ ਕੇ ਦੇਖੋ ਤੁਸੀਂ ਸਰ ਮੰਤਰੀ ਦਾ ਆਉਣਾ ਪਹਿਲੇ ਦੇਖੋ ਰੋਡ ਹੈਵੇ ਹੈਗਾ ਅਸੀਂ ਮੋਕੇ ਤੇ ਆਈ ਸੀ ਘਾਡੇ ਬੰਦੇ ਆਈ ਸੀ ਜਿਆਬਰਾਡੇ ਕੋਲਾ ਖਾਣੇ ਵਾਕਈ ਨਹੀਂ ਖਾਣੇ ਲਾ ਲਿਆ ਜਲਦਬੜੀ ਦੀ ਸਿਮ ਲੱਗਦਾ ਪਹੁੰਚ ਆ ਪਾ ਕੇ ਆਈਆਂ ਜੀ ਮਾ ਭਰਾ ਦਾ ਕੀ ਤਰਾ ਜੋ ਜੀ ਚਾਹਦੇ ਸੀ ਕਾਰਵਾਈ ਕਰਨੀ ਤਿਆਰ ਹਾਂ ਜੀ ਮੈਂ ਕਿਹਾ ਜੀ ਹਮੇ ਇੱਕ ਵਾਰੀ ਰੋਡ ਨਹੀਂ ਬਲਾਕ ਕਰਨਾ ਇਹਦੇ 283 ਦਾ ਪਰਚਾ ਦੇ ਦਿਓ ਕੋਈ ਨਹੀਂ ਪਰਚਾ ਦੇ ਲਿਓ ਬਿਲਕੁਲ ਹਾਂ ਜੀ ਮੇਰੇ ਘਰ ਦੇ ਬਿਲਕੁਲ ਸਾਹਮਣੇ ਰੰਦੇ ਆ ਮੇਰਾ ਪੁੱਤ ਜਾਈ ਲੱਗਦਾ ਔਰ ਦੇਖੋ ਇਨਾ ਵਧੀਆ ਬੱਚਾ ਸੀਗਾ ਸਕੂਲ ਨੂੰ ਅੱਜ ਪਹਿਲੇ ਦਿਨ ਕਾਲਜ ਚ ਆਇਆ ਔਰ ਬੜੇ ਆਰਾਮ ਨਾਲ ਗੱਡੀ ਚਲਾ ਰਿਹਾ ਸੀਗਾ ਸਾਨੂੰ ਪਤਾ ਕਿ ਇਹ ਬੱਚਾ ਨਹੀਂ ਚਲਾ ਸਕਦਾ ਇਤੀ ਤੇਜ਼ ਗੱਡੀ ਬੋਰ ਰਾਮਨਾਲ ਆ ਰਿਹਾ ਸੀ ਪਿੱਛੋਂ ਗੱਡੀ ਵਾਲੇ ਆਏ ਆ ਉਹਨਾਂ ਨੇ ਗੱਡੀ ਪਿੱਛੇ ਮਾਰ ਦਿੱਤੀ ਇਧਰੋਂ ਕਹਿੰਦੇ ਮੰਤਰੀ ਸਾਹਿਬ ਦਾ ਕਾਫਲਾ ਆ ਅਸੀਂ ਦੇਖਿਆ ਨਹੀਂ ਪਰ ਇਹ ਬੰਦੇ ਭਾਈ ਸਾਹਿਬ ਸਾਡੇ ਇਹ ਮੌਕੇ ਤੇ ਗਵਾਏ ਗਏ ਨੇ ਇਹਨਾਂ ਨੇ ਦੇਖਿਆ ਮੰਤਰੀ ਦਾ ਕਾਫਲਾ ਅਗਰ ਸਪੀਡ ਤੋਂ ਘੱਟ ਸਪੀਡ 'ਚ ਹੁੰਦਾ ਤਾਂ ਸ਼ਾਇਦ ਬੱਚੇ ਦੀ ਜਾਨ ਬਚ ਜਾਂਦੀ ਮਾਂ ਪਿਓ ਦਾ ਲੱਕ ਟੁੱਟ ਗਿਆ ਮਾਪਿਆਂ ਦੇ ਇੰਨੇ ਮੁਸ਼ਕਲ ਪਾਲਿਆ ਬੱਚਿਆਂ ਨੂੰ ਉਹ ਰਿਕਸ਼ਾ ਵਾਹ ਕੇ ਮੁੰਡਰੇ ਨੇ ਬੜਾ ਗੁਜ਼ਾਰਾ ਕੀਤਾ ਤੁਸੀਂ ਮੌਕੇ ਜਾ ਕੇ ਦੇਖੋ ਅਜੇ ਤੱਕ ਵੀ ਵਿਚਾਰੇ ਇੰਨੇ ਗਰੀਬ ਬੰਜੇ ਆ ਉਹਨਾਂ ਨੇ ਬੱਚਾ ਪਾਲਿਆ ਕਿਦਾਂ ਪਾਲਿਆ ਇਹ ਨਹੀਂ ਪਤਾ ਹੁਣ ਦੇਖੋ ਤੁਸੀਂ ਇਹਨਾਂ ਨੂੰ ਫੈਸਲਾ ਇਨਸਾਫ ਚਾਹੀਦਾ ਦੇਖੋ ਜੀ ਇਨਸਾਫ ਇਨਸਾਫ ਦੇ ਵਿੱਚ ਦੇਖੋ ਆ ਕਿੱ데 ਵਿੱਚ ਇਨਸਾਫ ਹੋਣਾ ਚਾਹੀਦਾ ਔਰ ਮੰਤਰੀ ਸਾਹਿਬ ਨੂੰ ਆ ਕੇ ਇੱਥੇ ਇਹਨਾਂ ਨੂੰ ਮਿਲਣਾ ਚਾਹੀਦਾ ਵੀ ਇਹ ਕੀ ਮੇਰਾ ਚਾਹੀਦਾ ਹੈ ਜਿਹੜਾ ਮੁੰਡਾ ਜੀ ਮੁੰਡਾ ਕਾਲਜ ਵਿੱਚ ਪੜਦਾ ਜੀ ਕਰੋ ਚਾਹੀਦਾ ਬੋ ਜੀ ਐਦਾਂ ਹੋਣ ਲੱਗੇ ਤਾਂ ਫਿਰ ਤਾਂ ਕੋਈ ਕੋਈ ਗੱਲ ਨਹੀਂ ਪਬਲਿਕ ਨੂੰ ਇਨਸਾਫ ਚਾਹੀਦਾ ਜੀ ਵੇਖੋ ਨਰਿੰਦਰਪਾਲ ਸਿੰਘ ਜੀ ਕੀ ਗੱਲ ਬਾਤ ਜੀ ਮੰਤਰੀ ਸਾਹਿਬ ਦਾ ਇਧਰ ਆਇਆ ਕਾਫਲਾ ਜੀ ਇਹਨਾਂ ਨੇ ਵੀ ਇਧਰ ਦੇਖਿਆ ਇਧਰ ਕੀ ਆੜਾ ਕੀ ਨਿਆ ਇਹਨਾਂ ਨੇ ਯਕਦਮ ਆਪਣਾ ਉਹ ਕਟਿਆ ਕਾਫਲਾ ਤੇ ਮਕਰਵਾੜੀ ਗੱਡੀ ਤੇ ਕਾਰ ਦੇ ਵਿਚਾਰਾ ਮੋਟਰਸਾਈਕਲ ਵਾਲਾ ਉਹਨੇ ਇਹਨਾਂ ਨੂੰ ਪਛਾਣਦੇ ਪਛਾਣਦੇ ਗੱਡੀ ਤੇ ਚੜ੍ਹਤੀ ਜੀ ਜੇ ਸਾਡੇ ਮੰਤਰੀ ਸਾਹਿਬ ਸਹੀ ਹੁੰਦੇ ਤੇ ਕਾਨੂੰਨ ਆਪਣੇ ਉਹ ਕਰਦੇ ਤੇ ਇਹ ਵੇਲੇ ਬੱਚਾ ਵੀ ਚੰਗਾ ਰਹਿਣਾ ਸੀ ਇਹਨਾਂ ਦੀ ਗਲਤੀ ਨਾਲ ਫਿਰ ਇੱਥੇ ਥਲੋਤੇ ਵੀ ਨਹੀਂ ਇਹ ਮੰਤਰੀ ਸਾਹਿਬ ਦਾ ਕਾਫਲਾ ਵੀ ਇੱਥੇ ਹੀ ਮੁੰਡਾ ਡਾੜ ਦਾ ਕਾਂਡ ਹੋਇਆ ਉਹ ਇੱਥੇ ਥਲੋਤੇ ਵੀ ਨਹੀਂ ਆਉਂਗੇ ਸ਼ੂਕੂ ਕਰਦੇ ਮੁੰਡੇ ਸੱਟਾਂ ਖਟਾਂ ਜਾਂਦੇ ਵੇਖੋ ਜੀ ਮੁੰਡਾ ਮੌਕੇ ਨੂੰ ਗਿਆ ਪੂਰਾ ਮੌਕੇ ਦੇ ਮੌਕੇ ਦੇ ਪੂਰਾ ਹੋ ਗਿਆ ਮੰਤਰੀ ਕਿਹੜੇ ਤੇ ਆਪਣੀ ਮੰਤਰੀ ਲਾਲ ਚੰਦ ਘਟੌਨੀ ਚੰਗੀ ਹਾਂਜੀ ਹਾਂਜੀ ਕੀ ਕੀ ਮੰਗਦੇ ਤੁਹਾਨੂੰ ਕੀ ਲੱਗਦਾ ਵੇਖੋ ਜੀ ਆਪਾਂ ਕਹਿੰਦੇ ਤੁਹਾਨੂੰ ਕੀ ਲੱਗਦਾ ਜੇਕਰ ਕਾਫਲਾ ਰੁਕਦਾ ਤਾਂ ਮੁੰਡੇ ਦੀ ਜੀ ਵੇਖੋ ਜੀ ਨਾ ਮੁੰਡਾ ਨਹੀਂ ਜਾਣਾ ਜੀ ਜੇ ਇਹਨਾਂ ਦਾ ਕਾਫਲਾ ਰਮਾਨ ਨਾਲ ਇੱਧਰ ਆਂਦਾ ਇਹਨਾਂ ਨੇ ਜੱਕ ਤਾਂ ਮੈਂ ਉਹ ਕੀਤਾ ਜੀ ਜੇ ਸਾਡੇ ਮੰਤਰੀ ਇਹੋ ਜਿਹਾ ਕਾਨੂੰਨ ਰੰਡੇ ਨੇ ਆਮ ਚਿੰਤਾ ਨਾ ਕੀ ਕਰਨਾ ਜੇ ਕੋਈ ਹੁੰਦਾ ਬੰਦਾ ਮਾਰਾ ਨੇ ਹਵਲੇ ਨਾਲ ਧਰੋ ਵੀ ਚੋਕਲਾ ਨਹੀਂ ਕੀ ਮੰਗ ਕੀ ਕਰਦੇ ਵੇਖੋ ਆਪਾਂ ਕਰਨਾ ਜੇ ਕਾਨੂੰਨ ਆਪਣੀ ਜੋ ਵੀ ਇੰਨਾ ਦੀ ਹੁੰਦੀ ਹੈ ਕਾਰਵਾਈ ਕਰਨ ਅਗਲੇ ਦਾ ਬੱਚਾ ਗਿਆ ਜੇ ਕੋਈ ਕੁੱਤਾ ਬਿੱਲਾ ਦੇ ਕੋਈ ਗਿਆਣੀ ਟਰੱਕ ਦੇ ਕਾਰਵਾਈ ਦੇ ਵੇਖੋ ਜੀ ਇੱਕ ਟਰੱਕ ਦੇ ਉਹ ਇਹਨਾਂ ਚਾਹੀਦੀ ਕਾਰਵਾਈ ਉਹਦਾ ਕੋਈ ਕਸੂਰ ਨਹੀਂ ਹੈ ਜੇ ਸਾਡੇ ਮੰਤਰੀ ਸਾਹਿਬ ਚੰਗੇ ਹੁੰਦੇ ਤੇ ਆ ਇੰਨੀ ਨੋਬਦੀਆਂ ਨਹੀਂ ਆਉਣੀ ਜੇ ਕਾਨੂੰਨ ਹੈ ਜੀ ਕਾਨੂੰਨ ਸਾਰਿਆਂ ਲਈ ਹੈ ਪੰਜਾਬ ਸਰਕਾਰ ਭਾਈ ਸਰ ਮੀਟਰ ਦੱਸਤਾ ਨੂੰ ਹਮ ਸਾਹਮਣੇ ਆਇਆ ਕੀ ਹੈ ਸਾਡੇ ਘਟਾਏ ਇਹ ਜਦੋਂ ਉਹ ਮੁੰਡਾ ਜਾ ਰਹੀ ਸੀ ਉਹ ਕੇ ਬਰੀਜਾ ਗੱਡੀ ਸੀਗੀ ਤੇ ਪਿੱਛੇ ਟਰੱਕ ਸੀਗਾ ਉਹਨੇ ਬਰੀਜਾ ਵਾਲੇ ਨੇ ਥੋੜੀ ਪ੍ਰੇਵਾਰੀ ਤੇ ਅੱਗੇ ਟਰੱਕ ਆ ਰਿਹਾ ਸੀ ਉਹਨੇ ਟਰੱਕ ਨੇ ਹਿੱਟ ਕਰਤਾ ਮੋਟਰਸਾਈਕਲ ਨੂੰ ਉਹਦੀ ਮੁੰਡੇ ਦੀ ਜਿਹੜੀ ਆ ਉਹ ਮੌਕੇ ਤੇ ਹੀ ਡੈਥ ਹੋ ਗਈ ਆ ਉਹਦੇ ਲਈ ਅਸੀਂ ਜਿਹੜੇ ਐਫ ਆਈ ਆਰ ਲੋਚ ਕਰ ਰਹੇ ਨੇ ਬੰਦਾ ਜਿਹੜਾ ਆਪਾਂ ਸੀਗਾ ਉਹ ਫੜ ਲਿਆ ਤੇ ਇਮੀਡੀਏਟਲੀ ਜਿਹੜਾ ਅਸੀਂ ਇਹ ਕਾਰਵਾਈ ਕਰ ਰਹੇ ਨੇ ਸਰ ਕਾਜਿਆਂ ਦਾ ਕਹਿਣਾ ਕਿ ਮੰਤਰੀ ਦੇ ਟਾਕੇ ਦੇ ਨਾਟਕ ਹੈ ਨਹੀਂ ਜੀ ਇਹ ਗਲਤ ਹੈ ਉਹ ਤੋਂ ਬੜੇ ਪਹਿਲੇ ਹੀ ਚਲੇ ਗਏ ਸੀਗੇ ਉਥੋਂ ਤੇ ਇਹ ਗਲਤ ਗਲਤ ਗੱਲ ਹੈ ਇਹ ਵੈਰੀਫਾਈ ਅਸੀਂ ਕਰ ਲਿਆ ਸਾਰਾ ਕਿੰਦਾ ਦੀ ਕੋਈ ਗੱਲ ਬਾਤ ਨਹੀਂ ਕੱਦਨੇ ਰੋਡ ਵੀ ਜਾਮ ਕੀਤਾ ਸੀ ਯਾਰ ਤੇ ਰੋਡ ਜਾਮ ਕੀਤਾ ਸੀ ਉਹਨਾਂ ਨੂੰ ਉਹਨਾਂ ਨੂੰ ਸਮਝਾਤਾ ਸਾਰਾ ਕੀ ਦੇਖੋ ਜਿਹਨੇ ਕੀਤਾ ਉਹ ਅਸੀਂ ਫੜ ਲਿਆ ਤੇ ਉਹ ਉਹਨਾਂ ਨੂੰ ਸੈਟੀਸਫਾਈ ਕਰਾ ਕੇ ਤੇ ਅਸੀਂ ਐਫ ਆਈ ਆਰ ਲੌਂਚ ਕਰ ਰਹੇ ਹਾਂ ਓਕੇ